ਅੱਜ ਜੀਮਾ ਮੰਡੀ ਵਿਖੇ ਪਹੁੰਚੇ ਹਾਂ ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਹੈ ਇੱਥੇ ਰੀਸੈਂਟਲੀ ਨਵੀਂ ਸਬ ਤਹਿਸੀਲ ਬਣੀ ਹੈ ਤੇ ਜਿਹੜੀ ਕਿ ਚਾਲੂ ਹੋ ਚੁੱਕੀ ਹੈ ਜਿਦੇ ਵਿੱਚ ਤਹਿਸੀਲਦਾਰ ਸਬ ਤਹਿਸੀਲਦਾਰ ਫਰਦ ਕੇਂਦਰ ਨਾਲ ਹੀ ਸੇਵਾ ਕੇਂਦਰ ਨਾਲ ਹੀ ਨਕ नगर पंचायत ਦਾ ਦਫਤਰ ਹੈ ਤੇ ਸਾਰੀਆਂ facilties ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ ਪਟਵਾਰ ਖਾਨਾ ਕਿਤੇ ਹੋਰ ਸੀ ਫਰਦ ਕੇਂਦਰ ਕਿਤੇ ਹੋਰ ਸੀ ਰਿਸ਼ਤੀ ਆਵਾਸ ਤੇ ਸੁਨਾਮ ਜਾਣਾ ਪੈਂਦਾ ਸੀ ਸੋ ਹੁਣ ਕਿਉਂਕਿ ਇਹ ਜਿਹੜਾ ਕਸਬਾ ਹੈ ਇਹ ਆਲੇ ਦੁਆਲੇ ਦੇ 15 ਤੋਂ 20 ਪਿੰਡਾਂ ਦਾ ਸੈਂਟਰ ਬਣਦਾ ਸੋ ਉਹਦੇ ਵਾਸਤੇ ਬੜੀ ਚਿਰ ਦੀ ਡਿਮਾਂਡ ਸੀ ਮੰਗ ਸੀ ਉਹ ਅਸੀਂ ਪੂਰੀ ਕੀਤੀ ਹੈ ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ ਇੱਕ ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ ਇਹਦੀ 30 6 ਤੱਕ ਦੀ ਇਹਦੀ ਟਾਈਮ ਬਾਉਂਡ ਹੈ ਜਾਨੀ ਕਿ 3 ਜੂਨ ਤੱਕ ਤਿਆਰ ਹੋ ਜਾਊਗਾ 20 ਬੈੱਡ ਦਾ ਹਸਪੀਟਲ ਹੈ ਐਮਰਜੈਂਸੀ ਆਈਪੀਡੀ ਆਪੀਡੀ ਤਾਂ ਪਹਿਲਾਂ ਹੀ ਚੱਲਦਾ ਹੈ ਆਈਪੀਡੀ ਬਾਅਦ ਚੱਲੂਗਾ ਤੇ ਕਿਉਂਕਿ ਇੱਥੋਂ ਤੁਹਾਡਾ ਮੇਰਾ ਪਿੰਡ ਇੱਥੋਂ 3 ਕਿਲੋਮੀਟਰ ਹੈ। ਸਾਨੂੰ ਪਤਾ ਹੈ ਕਿ ਇੱਥੋਂ ਤਾਂ ਸਿਰਫ ਰੈਫਰੀ ਕਰਦੇ ਸੀਗੇ। ਜਾਂ ਸੁਨਾਮ ਨੂੰ ਜਾਂ ਰਜਿੰਦਰਾ ਹਸਤਖਟਿਆਲੇ ਨੂੰ ਰੈਫਰ ਸੈਂਟਰੀ ਬਣ ਗਿਆ ਸੀਗਾ। ਸੋ ਇੱਥੇ ਪ੍ਰੋਪਰ ਇਲਾਜ ਹੋਊਗਾ। ਸਾਰੀਆਂ ਫੈਸਿਲਿਟੀਆਂ ਮਿਲਣਗੇ, ਟੈਸਟਾਂ ਦੇ ਮਸ਼ੀਨਾਂ ਦੇਵਾਂਗੇ। ਔਰ ਮੈਂ ਹਸਪੀਟਲ ਦੇ ਸਟਾਫ ਨੂੰ ਵੀ ਪੁੱਛਿਆ। ਮੈਡਮ ਡੈਂਟਿਸਟ ਕੋ ਆਪ ਕੋਲੇ ਖੜ ਕੇ ਆਪਣੇ ਆਪਣਾ ਕਲੀਨਿਕ ਤਿਆਰ ਕਰਾ ਰਹੇ ਨੇ ਕਿਉਂਕਿ ਬਹੁਤ ਸਾਰੀਆਂ ਟੈਕਨੀਕਲੀ ਗੱਲਾਂ ਹੁੰਦੀਆਂ ਨੇ। ਪਾਈਪਾਂ ਜਿਹੜੀਆਂ ਨੇ ਉਹ ਕੰਧਾਂ ਦੇ ਵਿੱਚ ਦੀ ਜਾਂਦੀਆਂ ਨੇ ਜੀ ਹੁਣ ਕਰਵਾ ਲੈਣਗੇ ਤਾਂ ਫਿਰ ਬਾਅਦ ਦੇ ਵਿੱਚ ਕੋਈ ਤੋੜ-ਫੋੜ ਦਾ ਚੰਗ ਨਹੀਂ। ਸੋ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਬਿਲਕੁਲ ਟਾਈਮ ਤੇ ਜਿਹੜਾ ਇਹ ਪ੍ਰੋਜੈਕਟ ਕਿਉਂਕਿ ਢਾਂਚਾ ਖੜਾ ਹੋ ਗਿਆ ਹੁਣ ਫਿਨਿਸ਼ਿੰਗ ਚੱਲ ਰਹੀ ਹੈ। ਮੇਰਾ ਆਪਣਾ ਇਲਾਕਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਾਰਚ ਦੇ ਅੱਧ ਦੇ ਵਿੱਚ ਸੰਤਪਾਪਾ ਅਦਰ ਸਿੰਘ ਜੀ ਯਾਦਗਾਰੀ ਮੇਲਾ ਵੀ ਹੁੰਦਾ ਹੈ। ਤੇ ਉਸ ਸੰਬੰਧੀ ਵੀ ਤਿਆਰੀਆਂ ਸਤ੍ਰਾਨੀਆਂ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਉਸ ਬੰਦੀ ਵੀ ਡੀ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਨੇ ਕਿ 15 16 17 ਮਾਰਚ ਨੂੰ ਜੀ ਹਾਂਜੀ 15 16 ਤੇ ਉਸ ਵੇਲੇ ਕਾ ਬਹੁਤ ਜ਼ਿਆਦਾ ਭਾਰੀ ਜਿਹੜਾ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਇੱਥੇ ਬਾਅਦ ਪ੍ਰੋਪਰ ਮੋਬਾਈਲ ਬਾਥਰੂਮ ਜਾਂ ਕੋਈ ਸੀਸੀਟੀਵੀ ਕੈਮਰੇ ਕੋਈ ਲੌਸਟ ਐਂਡ ਫਾਊਂਡ ਡਿਪਾਰਟਮੈਂਟ ਬਣਾਵਾਂਗੇ ਕੋਈ ਕਿਸੇ ਦਾ ਮੋਬਾਈਲ ਜਾਂ ਕਿਸੇ ਦਾ ਕੋਈ ਕੋਈ ਬੱਚਾ ਹੱਥ ਚੜਾ ਕੇ ਇਧਰ ਉਧਰ ਹੋ ਜਾਂਦਾ ਹੈ ਤਾਕੀ ਪ੍ਰੋਪਰ ਜਿਹੜਾ ਬਿਸਕੁਟ ਬਿਲਕੁਲ ਉਡੀਸਾ ਵੱਲੋਂ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਆਵੇ ਇਹ ਉਪਸ਼ਟ